ਰਹਿਮਤ ਹੈ ਤੇਰਾ ਹਰ ਵੇਲੇ ਜੋ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਕੁਛ ਨਾ ਕੁਛ ਤਾਂ ਚੇਂਜ ਹੋ ਰਿਹਾ ਮਹਿਸੂਸ ਹੁੰਦਾ, ਪਰ ਕੀ ਆ ਉਹਦੇ ਬਾਰੇ ਕੁਛ ਕਹਿ ਨਹੀਂ ਸਕਦੇ। ਅੱਜ ਕੱਲ੍ਹ ਇੱਦਾਂ ਦੀਆਂ ਬੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਜਿੱਥੇ ਸੂਰਜ ਦੇ ਆਲੇ ਦੁਆਲੇ ਕੁਛ ਹੈਗਾ, ਚੰਦਰਮਾ ਦੇ ਆਲੇ ਦੁਆਲੇ ਕੁਛ ਹੈਗਾ। ਆਹ ਵੀਡੀਓ ਮੈਂ ਖੁਦ ਸ਼ੂਟ ਕੀਤੀ ਆ, ਮੈਂ ਜਿੱਥੇ ਕੰਮ ਕਰਦਾ ਸੀ ਉੱਥੇ ਮੈਨੂੰ ਦੇਖਣ ਨੂੰ ਮਿਲੀ। ਅਤੇ ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਵੀ ਕਰਦੇ ਆ ਮੇਰੇ ਨਾਲ ਭੈਣ ਭਰਾ। ਪਰ ਇੱਕ ਅੱਗੇ ਤੁਸੀਂ ਦੇਖੋਗੇ ਉਹ ਜਿਹੜੀ ਸੱਤ ਰੰਗੀ ਪੀਂਘ ਆ, ਉਹਦੇ ਵਿੱਚ ਇੱਕ ਕੱਟ ਵੱਜਿਆ ਹੋਇਆ ਹੈ ਨਾ। ਇੱਦਾਂ ਦੀਆਂ ਬੜੀਆਂ ਹੈਰਾਨ ਕਰਦੀਆਂ ਵੀਡੀਓ ਸ਼ੇਅਰ ਹੋ ਰਹੀਆਂ ਨੇ। ਬਾਕੀ ਜਿਹੜੇ ਹਿਸਾਬ ਦੇ ਨਾਲ ਹੁਣ ਅੱਜ ਦੇ ਸਮੇਂ ਦੇ ਵਿੱਚ ਜਿਵੇਂ UFO, alien, ਇਹਨਾਂ ਚੀਜ਼ਾਂ ਦੇ ਬਾਰੇ ਗੱਲਬਾਤ ਖੁੱਲ੍ਹ ਕੇ ਹੋਣ ਲੱਗੀ ਆ। ਬੜੇ TV programme ਨੇ, ਬੜੇ ਡਿਸਕਵਰੀ ਦੇ ਪ੍ਰੋਗਰਾਮ ਆ, ਇਹਦੇ ਉੱਤੇ ਕਹਿ ਲਓ ਤੁਸੀਂ ਵੈਬ ਸੀਰੀਆਂ ਬਣੀਆਂ ਹੋਈਆਂ, ਨਿਊਜ਼ ਚੈਨਲਾਂ ਦੇ ਵਿੱਚ ਇਸ ਟੋਪਿਕ ਦੇ ਉੱਤੇ ਗੱਲ ਹੋ ਰਹੀ ਆ ਅਤੇ ਇਸ ਟੋਪਿਕ ਦੇ ਬਾਰੇ ਬੜੇ ਪੁਰਾਣੇ ਤੋਂ ਪੁਰਾਣੇ ਤੱਥ ਕੱਢ ਕੇ ਮੂਹਰੇ ਰੱਖੇ ਜਾ ਰਹੇ ਨੇ। ਜਾਂ ਫਿਰ ਅੱਜ ਕੱਲ੍ਹ ਇੱਕ ਹੋਰ ਵੀਡੀਓ ਮੈਂ ਦੇਖਦਾ ਜਿਹਦੇ ਵਿੱਚ ਆਪਣੇ ਭਾਰਤ ਦੀ ਸੈਨਾ ਦੇ ਜਹਾਜ਼ ਨੇ ਜਿਹੜੇ ਉਹ UFO ਨੂੰ ਟਰੈਕ ਕਰਦੇ ਆ, ਉਹਦੇ ਪਿੱਛੇ ਜਾਂਦੇ ਆ। ਉਹ ਇੱਕ ਕਿਸੇ ਨਿਊਜ਼ ਦੀ ਕਲਿੱਪ ਆ ਉਹ। ਇੱਦਾਂ ਦੀਆਂ ਵੀਡੀਓ UFO ਨੂੰ ਟਰੈਕ ਕਰਨ ਵਾਲੀਆਂ ਅਮੈਰੀਕਨ, ਰਸ਼ੀਅਨ ਆਰਮੀ ਦੀਆਂ ਬਹੁਤ ਪਈਆਂ ਨੇ ਪਹਿਲਾਂ ਤੋਂ, ਉਹ ਤੁਸੀਂ ਦੇਖ ਸਕਦੇ ਹੋ। ਸੋ ਕਹਿਣ ਦਾ ਮਤਲਬ ਕੁਛ ਨਾ ਕੁਛ ਹੈ ਚੇਂਜ ਹੋ ਰਿਹਾ, ਪਰ ਕੀ ਆ ਉਹ ਪਰਮਾਤਮਾ ਜਾਣਦਾ, ਚੰਗਾ ਮਾੜਾ ਉਹ ਰੱਬ ਜਾਣਦਾ। ਜਿੱਥੇ ਅੱਜ ਕੱਲ੍ਹ UFO, alien, horror podcast ਬਹੁਤ ਚੱਲਦੇ ਆ, ਉੱਥੇ ਹੀ ਅੱਜ ਕੱਲ੍ਹ ਧਰਮ ਦੇ ਜਿੰਨੇ ਵੀ ਧਰਮ ਨੇ, ਹਰ ਇੱਕ ਧਰਮ ਦੇ ਜੋ ਪ੍ਰਚਾਰਕ ਨੇ ਉਹ ਆਪਣੇ ਲੋਕਾਂ ਨੂੰ ਇਹੀ ਕਹਿ ਰਹੇ ਆ ਕਿ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਮਾੜਾ। ਸੋ ਆਪਾਂ ਵੀ ਇਹੀ ਕਹਿੰਦੇ ਆ ਕਿ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਐਡ ਕਰ ਲਓ, ਉੱਠਦੇ ਬੈਠਦੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ। ਦੂਸਰਾ, ਅਰਦਾਸ ਦੇ ਵਿੱਚ ਬੜੀ ਤਾਕਤ ਆ, ਅਰਦਾਸ ਕਰਨੀ ਜ਼ਰੂਰ ਸਿੱਖੋ। ਆਪਣੀ ਅਰਦਾਸ ਗੁਰੂ ਦੇ ਸਾਹਮਣੇ ਆਪ ਕਰਿਆ ਕਰੋ। ਜ਼ਿੰਦਗੀ ਸੱਚੀ ਬੜੀ ਖੂਬਸੂਰਤ ਆ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਫਿਰ ਜ਼ਿੰਦਗੀ ਦੇ ਵਿੱਚ ਚਮਤਕਾਰ ਕਿੱਦਾਂ ਹੁੰਦੇ। ਜਿਉਂਦੇ ਵਸਦੇ ਰਹੋ। ਧੰਨਵਾਦ।
ਇੱਕ।